ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਆਪੇ ਪੇੜ ਵਿਸਥਾਰੀ ਸਾਖ, ਆਪਣੀ ਖੇਤੀ ਆਪੇ ਰਾਖ। ਜਤ ਕਤ ਪੇਖੋ ਏਕੈ ਓਹੀ, ਘਟ ਘਟ ਅੰਤਰ ਆਪੇ ਸੋਈ। ਰਹਾਉ। ਆਪੇ ਸੂਰ ਕਿਰਨ ਵਿਸਥਾਰ, ਸੋਈ ਗੁਪਤ ਸੋਈ ਆਕਾਰ। ਸਰਗੁਣ ਨਿਰਗੁਣ ਥਾਪੈ ਨਾਉ, ਦੁ ਮਿਲ ਏਕੈ ਕੀਨੋ ਠਾਉ। ਕਹੁ ਨਾਨਕ ਗੁਰ ਬ੍ਰਹਮ ਪੋਖ ਹੋਇਆ, ਆਨੰਦ ਰੂਪ ਸਭਨੈ ਅਲੋਇਆ। ਕਹੁ ਨਾਨਕ ਗੁਰ ਬ੍ਰਹਮ ਪੋਖ ਹੋਇਆ, ਆਨੰਦ ਰੂਪ ਸਭਨੈ ਅਲੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ, ਦੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮੈਂ ਨਾਹੀ ਕਛ ਹੋਵ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅੱਜ ਪਾਵਨ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਨੇ ਵੀ ਉਹ ਪਰਮਾਤਮਾ ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਸੁਖਮਨੀ ਸਾਹਿਬ ਦੀ ਅਸ਼ਟਪਦੀਆਂ ਵਿੱਚ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਸਰਗੁਣ ਨਿਰਗੁਣ ਏਕੋ ਦ੍ਰਿਸ਼ਟਾਰੰਗ। ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਵਿੱਚ ਆਇਆ ਵਿਸ਼ਰਾਮ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਉਹ ਪਰਮਾਤਮਾ ਕਿਸੇ ਰੂਪ, ਰੇਖ, ਰੰਗ, ਆਕਾਰ ਵਿੱਚ ਨਹੀਂ ਹੈ, ਤੇ ਉਹ ਸਭ ਵਿੱਚ ਇੱਕ ਸਮਾਨ ਵਿਚਰ ਰਿਹਾ। ਤੇ ਕਿਸ ਤਰ੍ਹਾਂ ਵਿਚਰ ਰਿਹਾ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਨੂੰ ਸੇਧ ਦੇ ਕੇ ਸਮਝਾਣਾ ਕਰਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜੀਵਾਰ 68 ਨੰਬਰ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 387 ਅੰਗ ਤੇ ਸੁਸ਼ੋਭਿਤ ਹੈ। ਜਤ ਕਤ ਪੇਖੋ ਏਕੈ ਉਹੀ, ਕਹਿੰਦੇ ਜਤ ਭਾਵ ਜਿੱਧਰ, ਕਤ ਭਾਵ ਕਿੱਧਰ, ਜਿੱਧਰ ਕਿੱਧਰ ਵੀ ਮੈਂ ਦੇਖਣਾ ਕਰਦਾ, ਪੇਖੋ ਦੇਖਣਾ ਕਰਦਾ, ਏਕੈ ਉਹੀ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਭਾਈ ਜ਼ਰੇ ਜ਼ਰੇ ਵਿੱਚ, ਕਣ ਕਣ ਦੇ ਵਿੱਚ ਉਹ ਪ੍ਰਮਾਤਮਾ ਵਸ ਰਿਹਾ। ਸਭੈ ਘਟ ਰਾਮ ਬੋਲੇ, ਸਾਰਿਆਂ ਦੇ ਅੰਦਰ ਵੀ ਵਸ ਰਿਹਾ ਹੈ, ਨਿਰਗੁਣ ਵੀ ਹੈ, ਸਾਰਿਆਂ ਦੇ ਅੰਦਰ, ਜੀਵਾਂ ਦੇ ਅੰਦਰ ਵਿਚਰ ਰਿਹਾ, ਉਹਦੀ ਅੰਸ਼ ਹੈ। ਹੁਣ ਜਿਵੇਂ ਕਹਿ ਲਈਏ ਪੁੱਤਰ ਦੇ ਵਿੱਚ ਪਿਓ ਵਿਚਰ ਰਿਹਾ ਹੈ, ਕਿਉਂਕਿ ਉਹਦੀ ਬਿੰਦ ਪਿਓ ਦੀ ਪੁੱਤਰ ਦੇ ਵਿੱਚ ਹੈ, ਬਾਹਰ ਥੋੜੀ ਨਾ। ਕੋਈ ਕਹਿ ਸਕਦਾ ਵੀ ਤੂੰ ਉਹਦੀ ਬਿੰਦ ਨਹੀਂ ਹੈ, ਉਹਦਾ ਅੰਸ਼ ਨਹੀਂ ਹੈ। ਜਿਵੇਂ ਪੁੱਤਰ ਇਨਕਾਰੀ ਨਹੀਂ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਸਾਇੰਸ ਇੰਨੀ ਤਰੱਕੀ ਕਰ ਗਈ ਹੈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਤੇਰਾ ਬਾਪ ਨਹੀਂ ਹੈ ਜਾਂ ਤੂੰ ਮੇਰਾ ਪੁੱਤਰ ਨਹੀਂ ਹੈ। ਡੀਐਨਏ ਟੈਸਟ ਹੋ ਜਾਂਦਾ, ਕਲੀਅਰ ਹੋ ਜਾਂਦਾ। ਡੀਐਨਏ ਇੱਕ ਤਰ੍ਹਾਂ ਦਾ ਅੰਸ਼ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਸਭੈ ਘਟ ਰਾਮ ਬੋਲਾ। ਕਹਿੰਦੇ ਤੂੰ ਵੀ ਉਸ ਪ੍ਰਮਾਤਮਾ ਦੇ ਡੀਐਨਏ ਨਾਲ ਮੈਚ ਕਰਦਾ ਹੈ, ਭਾਵ ਉਹਦੀ ਅੰਸ਼ ਹੈ।
ਉਹਦੀ ਅੰਸ਼ ਵੰਸ਼ ਚੋਂ ਪੈਦਾਇਸ਼ ਹੋਈ ਹੈ ਇਹਦੇ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਅੰਡਜ ਜੇਰਜ ਸੇਤਜ ਉਤਭੁਜ। ਚਾਰ ਖਾਣੀਆਂ ਨੇ, ਚਾਰਾਂ ਤੋਂ ਪੈਦਾਇਸ਼ ਸੰਸਾਰ ਦੀ ਹੈ ਤੇ ਚਾਰਾਂ ਵਿੱਚ ਵਿਚਰ ਵੀ ਰਿਹਾ ਤੇ ਚਾਰਾਂ ਤੋਂ ਨਿਰਲੇਪ ਵੀ ਹੈ। ਸਰਗੁਣ ਜਿਉਂਦਿਆਂ ਜੀਵਾਂ ਵਿੱਚ, ਨਿਰਗੁਣ ਇਹਨਾਂ ਤੋਂ ਨਿਰਲੇਪ ਰਹਿਣਾ, ਦੂਰ ਰਹਿਣਾ, ਕਿਉਂਕਿ ਮਨੁੱਖ ਦੇ ਨੇੜੇ ਵੀ ਬਹੁਤ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਨੇੜੇ ਵੀ ਹੈ ਤੇ ਦੂਰ ਵੀ ਬਹੁਤ ਹੈ, ਕਿਉਂਕਿ ਮਨੁੱਖ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਇੱਕ ਹੰਕਾਰ ਦੀ, ਹਉਮੈ ਦੀ ਚਾਦਰ ਹੈ ਬਸ। ਹੰਕਾਰ ਦੀ ਚਾਦਰ ਜਦੋਂ ਹਟ ਜਾਏ ਤੇ ਬ੍ਰਹਮ ਗਿਆਨੀ ਬਣ ਜਾਂਦਾ ਹੈ। ਬਸ ਇਹ ਹੰਕਾਰ, ਕਿਣਕੇ ਮਾਤਰ ਵੀ ਹੰਕਾਰ ਉਹਦੇ ਤੋਂ ਵਿੱਥ ਪਾ ਲੈਂਦਾ, ਨਿਰਗੁਣ ਰੂਪ ਤੋਂ ਵੀ ਹੋ ਜਾਂਦਾ ਹੈ। ਨਿਰਗੁਣ ਸਰਗੁਣ, ਸਰਗੁਣ ਸਾਰੇ ਜੀਵਾਂ ਵਿੱਚ, ਨਿਰਗੁਣ ਗੁਣਾਂ ਤੋਂ ਰਹਿਤ। ਕਹਿੰਦੇ ਭਾਈ ਜਤ ਕਤ ਪੇਖੋ ਏਕੈ ਹੋਏ, ਜਿੱਧਰ ਕਿੱਧਰ ਦੇਖਦਾ ਉਹ ਪਰਮਾਤਮਾ ਹੀ ਦੇਖਦਾ। ਸਭੈ ਘਟ ਰਾਮ ਬੋਲੇ, ਈਬੈ ਬਿਠੁਲ ਉਬੈ ਬਿਠੁਲ, ਬਿਠੁਲ ਬਿਨ ਸੰਸਾਰ ਨਹੀਂ। ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਭਾਈ ਇਹ ਕੋਠੀ ਪ੍ਰਮਾਤਮਾ ਦੀ ਹੈ, ਉਹਦੀ ਨਿਰੰਕਾਰ ਦੀ ਸੰਰਚਨਾ ਹੈ। ਪਰ ਇਹ ਸੰਰਚਨਾ ਇੱਕ ਤਿਲ, ਤਿਲ ਵੀ ਜ਼ਿਆਦਾ ਵੱਡਾ ਕਹਿ ਦਿੱਤਾ, ਇੱਕ ਸਰੋਂ ਦਾ ਦਾਣਾ ਕਿੰਨਾ ਕੁ ਹੁੰਦਾ ਹੈ? ਸਰੋਂ ਦੇ ਦਾਣੇ ਦੇ ਤੁਲ ਵੀ ਨਹੀਂ ਇਹ ਸੰਰਚਨਾ ਸੰਸਾਰ ਦੀ, ਇਸ ਧਰਤੀ ਦੀ। ਸਾਡੇ ਭਾਣੇ ਤਾਂ ਬਹੁਤ ਧਰਤੀ ਵੱਡੀ ਹੈ, ਜਿਹਨੂੰ ਵਿਗਿਆਨ ਕਹਿੰਦੇ ਆ ਵੀ ਅਰਧ ਵਿਆਸ ਧਰਤੀ ਦਾ 1650 ਕਿਲੋਮੀਟਰ ਹੈ। ਅਰਧ ਵਿਆਸ ਹੀ ਇੰਨਾ ਹੈ, ਕਿੰਨੇ ਹਜ਼ਾਰਾਂ ਕਿਲੋਮੀਟਰ ਬਣ ਗਿਆ, 12,000 ਪਲੱਸ ਬਣ ਗਿਆ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਇਹ ਇੰਨੇ ਹਜ਼ਾਰਾਂ ਕਿਲੋਮੀਟਰ ਵੀ ਜਿਹੜੀ ਧਰਤੀ ਦੀ ਗੋਲਾਈ ਹੈ ਨਾ, ਉਹਦੇ ਲਈ ਇੱਕ ਸਰੋਂ ਦੇ ਦਾਣੇ ਜਿੰਨੀ ਹੈ। ਕਹਿੰਦੇ ਇਹ ਇਹਦੇ ਵਿੱਚ ਵਿਚਰ ਵੀ ਰਿਹਾ ਆਪ ਸਰਗੁਣ ਨਿਰਗੁਣ ਰੂਪਾਂ ਦੋਨਾਂ ਵਿੱਚ, ਜੜ ਵਿੱਚ ਵੀ ਹੈ, ਚੇਤਨ ਦੇ ਵਿੱਚ ਵੀ ਹੈ, ਦਿਸਦਾ ਵੀ ਹੈ, ਅਣਦਿਸਦਾ ਵੀ ਹੈ, ਰੂਪ ਰੇਖ ਤੋਂ ਨਿਰਲੇਪ ਵੀ ਹੈ। ਤਾਂ ਇੱਥੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਇਬੇ ਬਿਠੁਲ ਉਬੇ ਬਿਠੁਲ, ਬਿਠੁਲ ਬਿਨ ਸੰਸਾਰ ਨਹੀਂ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹੁਣ ਕੋਈ ਕਹਿ ਸਕਦਾ ਵੀ ਅਸੀਂ ਉਹਦੀ ਅੰਸ਼ ਨਹੀਂ? ਤਾਂ ਇੱਥੇ ਸਤਿਗੁਰੂ ਦੀ ਬਾਣੀ ਕਹਿੰਦੀ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਉਹ ਮਨ ਹਰ ਜੀ ਤੇਰੇ ਨਾਲ ਹੈ ਸਦਾ ਸਦਾ ਰੰਗ ਮਾਣ। ਹੁਣ ਕੋਈ ਪੁੱਤਰ ਇਨਕਾਰੀ ਥੋੜੀ ਨਾ ਹੋ ਸਕਦਾ ਵੀ ਮੈਂ ਆਪਦੇ ਬਾਪ ਦੀ ਅੰਸ਼ ਨਹੀਂ ਹਾਂ, ਬਿੰਦ ਨਹੀਂ ਹਾਂ, ਨਹੀਂ ਨਾ। ਹੁਣ ਅਸੀਂ ਇਨਕਾਰੀ ਹੋ ਰਹੇ ਹਾਂ, ਪਰ ਅੰਸ਼ ਉਸੇ ਨਿਰੰਕਾਰ ਦੀ ਹੈ, ਉਹਦੀ ਜੋਤ ਹੈ, ਵਿਚਰ ਸਾਡੇ ਵਿੱਚ ਉਹਦੀ ਜੋਤ ਰਹੀ ਹੈ। ਪਰ ਜਦੋਂ ਖਿੱਚ ਲਏਗਾ ਮਿੱਟੀ ਬਣ ਜਾਵਾਂਗੇ। ਅੱਜ ਦਾ ਪਾਵਨ ਸ਼ਬਦ ਵੀ ਇਹੀ ਆਇਆ ਨਾ, ਹਮ ਆਦਮੀ ਹਾਂ ਇੱਕ ਦਮੀ, ਦਮ ਦੇ ਆਦਮੀ ਹਾਂ।
ਪਰ ਮਨੁੱਖਾ ਜਾਮਾ ਮਿਲਿਆ ਸੀ ਪਰਮਾਤਮਾ ਪਾਣ ਵਾਸਤੇ, ਕਹਿ ਗੱਤ ਵਿੱਚ ਉਲਝਣ ਵਾਸਤੇ ਨਹੀਂ, ਨਿੰਦਿਆ ਚੁਗਲੀ ਵਾਸਤੇ ਨਹੀਂ, ਗੱਲਾਂ ਵਾਸਤੇ ਨਹੀਂ, ਰੰਗ ਰਲੀਆਂ ਵਾਸਤੇ ਨਹੀਂ ਮਿਲਿਆ ਸੀ। ਕਿਉਂਕਿ ਇਹ ਤਾਂ 84 ਲੱਖ ਜੂਨਾਂ ਤੋਂ ਕਰਦੇ ਆ ਰਹੇ ਆ, ਪਤਾ ਨਹੀਂ ਕਈ ਕਰੋੜਾਂ ਜੂਨਾਂ ਭੁਗਤ ਬੈਠੇ ਹਾਂ ਅਸੀਂ। ਉਹ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਤਰਨਾਈ। ਈਰਖਾ ਦਵੈਸ਼ ਪਿਛਲੇ ਜਨਮਾਂ ਦੀ ਹੈ, 84 ਲੱਖ ਜੂਨਾਂ ਦੀ। ਦਵੈਸ਼, ਨਿੰਦਿਆ, ਚੁਗਲੀ, ਬੇਈਮਾਨੀ, ਠੱਗੀ, ਚੋਰੀ, ਯਾਰ ਇਹ ਸਾਰੀਆਂ ਕਰਤੂਤਾਂ ਸਤਿਗੁਰ ਦੀ ਬਾਣੀ ਸੁਖਮਨੀ ਸਾਹਿਬ ਚ ਕਹਿੰਦੀ ਹੈ ਨਾ, ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ ਬਾਹਰ ਭੇਖ, ਅੰਤਰ ਮਲ ਮਾਇਆ, ਸ਼ਬਦ ਨਾਇ ਕਛ ਕਰੈ ਛੁਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਲੋਭ ਰੂਪੀ ਕੁੱਤਾ ਭੌਂਕ ਰਿਹਾ ਤੇਰੇ ਅੰਦਰ। ਹਜੇ ਤੂੰ ਕਹਿੰਦਾ ਜੀ ਮੈਂ ਇਨਸਾਨ, ਇਨਸਾਨ ਨਹੀਂ, ਫਿਤਰਤਾਂ ਪਸ਼ੂਆਂ ਵਾਲੀਆਂ ਨੇ। ਇਸੇ ਲਈ ਸਤਿਗੁਰੂ ਕਹਿੰਦੇ ਨੇ ਜਤ ਕਤ ਪੇਖੋ ਏਕੈ ਹੋਈ। ਕਹਿੰਦੇ ਜਿੱਧਰ ਵੀ ਦੇਖਦਾ ਉਹ ਦੇਖਣਾ ਕਰਦਾ ਹੈ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਉ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਬੱਚੇ ਵਾਂਗ ਤਾੜਨਾ ਮਨ ਨੂੰ ਹੀ ਕੀਤੀ ਹੈ। ਬਾਰ-ਬਾਰ ਘੁਮਾ ਕੇ ਸਤਿਗੁਰੂ ਦੀ ਬਾਣੀ ਨੇ ਮਨ ਨੂੰ ਪੜਚੋਲਿਆ ਭਾਈ। ਮਨ ਸਮਝਾਵਣ ਕਾਰਨੇ ਕਛੂ ਪੜੀਐ ਗਿਆਨ। ਗੁਰੂ ਘਰ ਸਿਰਫ ਪੂਜਣ ਲਈ ਨਹੀਂ ਬਣੇ ਸੀ, ਗਿਆਨ ਸਮਝਣ ਲਈ ਬਣੇ ਸਨ। ਵੀ ਗਿਆਨ ਸਮਝਿਆ ਜਾਏ ਕੁਛ ਗੁਰੂ ਦੇ ਹਜ਼ੂਰੀ ਆ ਕੇ। ਹੁਣ ਮੇਰੇ ਵਰਗੇ ਨੇ ਪੂਜਣ ਲਾ ਤੇ ਗੱਲ ਵੱਖਰੀ ਹੈ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿੱਧਰ ਦੇਖਣਾ ਉਹ ਪ੍ਰਮਾਤਮਾ ਦਾ ਅੰਸ਼ ਪੰਸ਼ ਦਿਖਦੀ ਆ। ਘਟ ਘਟ ਅੰਤਰ ਆਪੇ ਸੋਈ ਰਹਾਉ। ਇੱਕ ਤਾਂ ਦੇਖਣਾ ਕਰਦਾ ਦਿਖਦਾ, ਇੱਕ ਘਟ ਘਟ ਜਰੇ ਜਰੇ ਵਿੱਚ ਵੀ ਰਮਿਆ। ਘਟ ਘਟ ਕੇ ਅੰਦਰ ਕੀ ਜਾਣਤ। ਜਿਵੇਂ ਬੱਚੇ ਦੀ ਚਾਲ ਤੋਂ ਮਾਂ ਬਾਪ ਦੱਸ ਦਿੰਦਾ ਨਾ ਵੀ ਬੱਚਾ ਅਗਲਾ ਸਟੈਪ ਕੀ ਪੱਟੇਗਾ, ਇਹਦੇ ਮਨ ਵਿੱਚ ਕੀ ਚੱਲ ਰਿਹਾ, ਸਿਰਫ ਫੇਸ ਦੇ ਰਿਐਕਸ਼ਨ ਦੇਖ ਕੇ ਦੱਸ ਦਿੰਦਾ ਮਾਂ ਬਾਪ। ਕਿਉਂ? ਕਿਉਂਕਿ ਰਗ ਰਗ ਤੋਂ ਵਾਕਫ ਹੈ। ਉਹ ਭਾਈ ਬੇਨਤੀ ਹੈ, ਅਸੀਂ ਕਹਿੰਦੇ ਉਹ ਜਾਣਦਾ ਨਹੀਂ ਕੱਖ। ਉਹ ਭਾਈ ਤੇਰੇ ਜਨਮ ਤੋਂ ਕਈ ਕਰੋੜਾਂ ਸਾਲ ਪਹਿਲਾਂ ਦਾ, ਜਿਹਨੂੰ ਸਤਿਗੁਰੂ ਨੇ ਕਿਹਾ ਅਰਪਦ ਨਰਪਦ ਧੁੰਦੂਕਾਰਾ, ਧਰਨ ਗਗਨਾ ਹੁਕਮ ਅਪਾਰਾ। ਕਹਿੰਦੇ ਜਿੱਥੇ ਧਰਤੀ ਨਹੀਂ ਸੀ, ਨਾ ਧਰਨ ਆਕਾਸ਼ ਸੀ, ਨਾ ਪਤਾਲ ਸੀ, ਨਾ ਇਹ ਸੰਰਚਨਾ ਬਣੀ ਸੀ, ਉਹ ਉਦੋਂ ਤੋਂ ਪਿਓ ਬੈਠਾ, ਉਦੋਂ ਤੋਂ ਹਾਜ਼ਰ ਹੈ। ਕਿੰਨੇ ਕਰੋੜਾਂ ਸਾਲ, ਸਤਯੁਗ ਕਿੰਨੇ ਲੱਖਾਂ ਸਾਲ ਦੀ ਉਮਰ ਚ ਲੈ ਗਿਆ, ਤ੍ਰੇਤਾ ਕਿੰਨੇ ਸਾਲਾਂ ਦੀ ਲੈ ਗਿਆ, ਦੁਆਪਰ ਕਿੰਨੇ ਸਾਲਾਂ ਦੀ ਲੈ ਗਿਆ, ਕਲਯੁਗ 5 ਸਾਲ ਦੀ ਉਮਰ ਹਜੇ ਕੰਪਲੀਟ ਕੀਤੀ ਹੈ ਕਲਯੁਗ ਨੇ।
ਸਤਿਗੁਰੂ ਕਹਿੰਦੇ ਜੇ ਮਾਂ-ਬਾਪ ਬੱਚੇ ਦੀ ਸਿਰਫ ਚਾਲ ਤੋਂ ਦੱਸ ਦਿੰਦੇ ਨੇ 15, 20 ਸਾਲ, 25 ਸਾਲ ਦੀ ਉਮਰ ਦੇ ਤਜਰਬੇ ਨਾਲ, ਉਹ ਭਾਈ ਉਹ ਤਾਂ ਕਰੋੜਾਂ ਸਾਲਾਂ ਦਾ ਤਜਰਬਾ ਉਹ ਪਿਓ ਕੋਲੇ। ਮਾਂ ਜਿਹਨੂੰ ਕਿਹਾ ਏਕ ਪਿਤਾ ਏਕਸ ਕੇ ਹਮ ਬਾਰਕ, ਉਹ ਪਰਮਾਤਮਾ ਤਾਂ ਤੇਰੇ ਰਗ ਰਗ ਤੋਂ ਵਾਕਫ ਹੈ। ਤੇਰਾ ਅਗਲਾ ਫੁਰਨਾ ਕੀ ਬਣੇਗਾ ਉਹ ਵੀ ਉਹਨੂੰ ਪਤਾ ਹੈ। ਤੂੰ ਸੋਚ ਕੀ ਰਿਹਾ ਤੇ ਕਰੇਗਾ ਕੀ ਉਹ ਵੀ ਉਹਨੂੰ ਪਤਾ ਹੈ। ਆਉਣ ਵਾਲੇ ਟਾਈਮ ਦਾ, ਬੀਤੇ ਦਾ ਤੇ ਵਰਤਮਾਨ ਦਾ ਸਭ ਪਤਾ ਉਹਨੂੰ। ਪਰਦਾ ਉਹਦੇ ਤੋਂ ਨਹੀਂ, ਅਣਕ ਪਰਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਲੁਕੋ ਦੁਨੀਆ ਤੋਂ ਰੱਖ ਸਕਦਾ ਭਾਈ, ਨਿਰੰਕਾਰ ਤੋਂ ਕੋਈ ਲੁਕੋ ਨਹੀਂ। ਜਦੋਂ ਪਰਦੇ ਉਘੇੜਨ ਤੇ ਆਉਂਦਾ ਨਾ, ਤਕੜੇ ਪਰਦੇ ਦੇ ਪਾਜ ਉਘੇੜ ਛੱਡਦਾ, ਪਰ ਢੱਕਣ ਤੇ ਆਵੇ ਗਣਕਾਂ ਵਾਂਗ ਪਰਦੇ ਵੀ ਢੱਕ ਲੈਂਦਾ, ਜਾਮਲ ਪਾਪੀ ਵਾਂਗ ਵੀ ਪਰਦੇ ਢੱਕ ਲੈਂਦਾ, ਕੋਡੇ ਰਾਕਸ਼ ਨੂੰ ਵੀ ਜਿਵੇਂ ਤਾਰ ਦੇ ਦਿੱਤਾ, ਉਹਦੇ ਪਰਦੇ ਢੱਕੇ ਕੱਜੇ ਨੇ। ਕੱਜਣ ਤੇ ਆਵੇ ਕੱਜ ਵੀ ਦਿੰਦਾ ਤੇ ਉਘੇੜਨ ਤੇ ਆਵੇ ਤੇ ਭਾਈ ਉਘੇੜ ਵੀ ਦਿੰਦਾ। ਇਸ ਲਈ ਘਟ ਘਟ ਅੰਤਰ ਆਪੇ ਸੋਈ, ਉਹ ਆਪ ਹੀ ਵਰਤ ਰਿਹਾ ਹੈ, ਤੇਰੇ ਦਿਲ ਦੀ ਵੀ ਜਾਣਦਾ ਹੈ, ਉਹਨੂੰ ਸਭ ਪਤਾ। ਸਾਨੂੰ ਆਹ ਹੀ ਨਹੀਂ ਪਤਾ ਵੀ ਆਉਣ ਵਾਲਾ ਸਮਾਂ ਸਾਡਾ ਕਿੰਨਾ ਕੁ ਸੁਖਮਈ ਹੋਏਗਾ, ਦੁੱਖਮਈ ਹੋਏਗਾ, ਪਰ ਉਹਨੂੰ ਸਭ ਕੁਝ ਪਤਾ। ਜੋ ਦਿੱਤਾ ਹੈ ਤੇ ਜੋ ਦੇਣਾ ਹੈ, ਜੋ ਤੂੰ ਕੀਤਾ ਹੈ, ਜੋ ਤੂੰ ਕਰਨਾ ਹੈ, ਸਭ ਕੁਝ ਉਹਨੂੰ ਪਤਾ ਹੈ। ਪਾਸਟ, ਪ੍ਰੈਜ਼ੈਂਟ, ਫਿਊਚਰ ਸਭ ਤੇਰਾ ਪਤਾ ਹੈ। ਅਜੇ ਅਸੀਂ ਕਹਿ ਦਿੰਦੇ ਹਾਂ ਜੀ ਨਹੀਂ ਪਤਾ। ਨਹੀਂ ਭਾਈ, ਉਹ ਬੱਚਾ ਨਹੀਂ ਹੈ। ਪਿਓ ਦਾ ਜੇ ਤੂੰ ਜਨਮ ਨਹੀਂ ਦੱਸ ਸਕਦਾ ਤੇ ਭਾਈ ਉਹਦੀ ਫਿਤਰਤ ਕੀ ਦੱਸੇਗਾ? ਉਹ ਪਰਮਾਤਮਾ ਐਸਾ ਪਿਓ ਹੈ ਜਿਹੜਾ ਇੱਕ ਇੱਕ ਜ਼ਰੇ ਛੱਡ ਇੱਕ ਇੱਕ ਤੇਰੀ ਰਗ ਤੋਂ ਵਾਕਫ ਹੈ। ਅਸੀਂ ਕਹਿੰਦੇ ਜੀ ਕੀ ਦਿੱਤਾ, ਉਹ ਦਿੱਤਾ ਨਹੀਂ ਭਾਈ, ਸਭ ਕੁਝ ਉਹਦਾ ਦਿੱਤਾ ਹੈ। ਮਾਣ ਨਾ ਕੀਜੈ ਸ਼ਰਨ ਪਰੀਜੈ, ਜਿਹੜਾ ਦੇਣਾ ਜਾਣਦਾ ਲੈਣਾ ਵੀ ਜਾਣਦਾ, ਯਾਦ ਰੱਖੀ। ਜੇ ਤੇਰੇ ਸਵਾਸ ਦਿੱਤੇ ਕਦੋਂ ਵੀ ਖੋ ਸਕਦਾ, ਧਨ ਦੌਲਤ ਕਦੋਂ ਵੀ ਖੋ ਸਕਦਾ। ਖੇਡ ਹੀ ਬਣਾਣੀ ਹੈ ਨਾ ਇੱਕ ਖੇਡ, ਸਭ ਉਹਦੇ ਹੱਥ ਹੈ। ਇਸ ਲਈ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਨਿਰਮਲ ਭਉ ਚਰੈ ਗੋਬਿੰਦ ਪ੍ਰੇਮ ਭਾਉ ਕਾ ਭੁੱਖਾ। ਉਹ ਤੇਰੀ ਧਨ ਦੌਲਤ, ਤੇਰੀ ਦਾਨ ਦਾ ਭੁੱਖਾ ਨਹੀਂ, ਉਹ ਸਿਰਫ ਤੇਰੀ ਪ੍ਰੇਮਾ ਭਗਤੀ ਦਾ ਭੁੱਖਾ। ਪ੍ਰੇਮਾ ਭਗਤੀ ਕਰ, ਜਿਵੇਂ ਦ੍ਰੋਪਦੀ ਨੇ ਕੀਤੀ। ਪਹਿਲਾਂ ਮਾਣ ਰੱਖਿਆ ਨਾ ਆਪਣੇ ਪਾਂਡਵਾਂ ਤੇ, ਆਪਣੇ ਪੰਜ ਪਤੀਆਂ ਤੇ ਰੱਖਿਆ, ਆਪਣੇ ਕੁਲ ਤੇ ਰੱਖਿਆ, ਆਪਣੇ ਬਾਪ ਤੇ ਰੱਖਿਆ, ਕੁਲ ਗੁਰੂ ਤੇ ਰੱਖਿਆ ਮਾਣ। ਪਰ ਜਦੋਂ ਮਾਣ ਟੁੱਟਿਆ, ਦ੍ਰੋਪਦੀ ਕੋ ਦੁਸ਼ਾਸਨ ਕੀ ਸਭਾ ਮੈਂ ਰਾਮ ਨਾਮ ਸੁਧ ਆਈ।
ਜਦੋਂ ਆਸਰਾ ਪਰਮਾਤਮਾ ਦਾ ਤੱਕੇ ਤੇ ਫਿਰ ਪੈਜ ਰੱਖਣਾ ਆਇਆ, ਰੱਖੀ ਹੈ ਨਾ ਪੈਜ। ਇਸ ਲਈ ਸਤਿਗੁਰੂ ਕਹਿੰਦੇ ਨੇ ਘਟ ਘਟ ਅੰਤਰ ਆਪੇ ਸੋਈ, ਉਹ ਜਾਣਦਾ ਹੈ। ਪਰ ਅੰਦਰੋਂ ਜਦੋਂ ਤੂੰ ਅਰਦਾਸ ਕਰੇਗਾ ਮਨਜ਼ੂਰ ਤਾਂ ਕਰੇਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾ ਦੇ। ਆਸਾ ਮਹੱਲਾ ਪੰਜਵਾਂ। ਆਪੇ ਪੇੜ ਵਿਸਥਾਰੀ ਸਾਖ। ਕਹਿੰਦੇ ਉਹ ਪੇੜ ਵੀ ਆਪ ਹੈ ਤੇ ਡਾਲੀਆਂ ਵੀ ਆਪ ਹੈ। ਕਿਸੇ ਡਾਲੀ ਨੂੰ ਅਧਿਕ ਫਲ, ਜ਼ਿਆਦਾ ਫਲ ਲੱਗ ਜਾਂਦਾ, ਕਿਸੇ ਨੂੰ ਘੱਟ ਲੱਗਦਾ। ਕੋਈ ਡਾਲੀ ਹਵਾ ਦੇ ਰੁੱਖ ਨਾਲ ਟੁੱਟ ਜਾਂਦੀ ਹੈ ਤੇ ਕੋਈ ਹਵਾ ਦੇ ਰੁੱਖ ਦੇ ਨਾਲ ਤੁਰ ਕੇ ਤੇ ਬਚ ਵੀ ਜਾਂਦੀ ਹੈ। ਕੋਈ ਮਨੁੱਖ ਐਸਾ ਹੈ ਜਿਹੜਾ ਇਹ ਤ੍ਰਿਸ਼ਨਾ, ਲੋਭ, ਨਿੰਦਿਆ, ਚੁਗਲੀ ਇਹਦੇ ਵਿੱਚ ਉਲਝ ਕੇ ਡਾਹਣੀ ਨਾਲ ਟੁੱਟ ਜਾਂਦਾ, ਪਰ ਪਰਮਾਤਮਾ ਤੋਂ ਟੁੱਟ ਜਾਂਦਾ। ਕੋਈ ਐਸਾ ਹੈ ਜਿਹੜਾ ਇਹਦੇ ਵੇਗ ਦੇ ਨਾਲ ਤੁਰ ਕੇ ਤੇ ਇਹਦੇ ਤੋਂ ਬਚ ਜਾਂਦਾ ਹੈ। ਬਚਣ ਦੀ ਯੁਕਤੀ ਗੁਰੂ ਤੋਂ ਲੈ ਲਈ ਹੈ, ਪੇੜ ਤੋਂ ਲੈ ਲਈ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਹੈ, ਕਹਿੰਦੇ ਭਾਈ ਆਪ ਹੀ ਉਹ ਅੰਕੁਰ ਹੈ, ਆਪ ਹੀ ਪੱਤਾ ਹੈ, ਆਪ ਹੀ ਹਿਰਨ ਦੇ ਗਰਭ ਵਿੱਚ ਰੂਪੀ ਅੰਕੁਰ ਵੀ ਆਪ ਹੀ ਹੈ, ਪੱਤਾ ਵੀ ਆਪ ਹੈ, ਬ੍ਰਿਛ ਦੀ ਛਾਇਆ ਵਾਂਗ ਵੀ ਆਪ ਹੈ। ਕਹਿਣ ਦਾ ਮਤਲਬ ਕਰੁਣਾ, ਮੁਦਤਾ, ਮੈਤਰੀ ਤੇ ਪੇਖਿਆ ਰੂਪੀ ਗੁਣ ਵੀ ਆਪ ਹੈ। ਸਾਰਿਆਂ ਵਿੱਚ ਵਿਚਰ ਵੀ ਆਪ ਰਿਹਾ। ਸਾਰੇ ਜਿਵੇਂ ਇੱਕ ਡਾਹਣੀ, ਇੱਕ ਪੇੜ ਹੈ, ਪੇੜ ਦੀ ਜੜ ਦੇ ਨਾਲ ਸਾਰੀਆਂ ਡਾਹਣੀਆਂ ਅਟੈਚ ਨੇ ਨਾ, ਦਰਖਤ ਦੀ ਜੜ ਤੋਂ ਹੀ ਤਾਂ ਉਹਨਾਂ ਨੂੰ ਪੌਸ਼ਟਿਕ ਮਿਲਦਾ ਹੈ, ਆਹਾਰ ਮਿਲਦਾ ਹੈ। ਕਹਿੰਦੇ ਭਾਈ ਤੂੰ ਵੀ ਉਹਦੀ ਅੰਸ਼ ਹੈ, ਉਹਨੇ ਤੇਰੇ ਵਿੱਚ ਸਵਾਸ ਪਾਏ ਨੇ ਤੇ ਤੂੰ ਚੱਲ ਰਿਹਾ ਹੈ। ਜਿੱਥੇ ਸਾਡੇ 'ਚ ਸਮਰੱਥਾ ਹੋਵੇ ਨਾ ਸਾਡੇ ਆਪ ਦੀ, ਤੇ ਫਿਰ ਮਾਫ ਕਰਨਾ ਮੌਤ ਕਿਸੇ ਨੂੰ ਨਾ ਆਵੇ, ਧਰਤੀ ਨਾ ਚੱਲਦੀ ਰਵੇ ਇਸ ਤਰ੍ਹਾਂ, ਆਣ ਜਾਣ ਦਾ ਗੇੜ ਹੀ ਮੁੱਕ ਜਾ। ਨਹੀਂ ਭਾਈ, ਉਹਦੀ ਦਿੱਤੀ ਦਾਤ ਹੈ। ਹੁਣ ਕਈ ਵਾਰੀ ਦੇਖਿਆ ਹੁੰਦਾ ਦਰਖਤ ਹਰਾ ਭਰਾ, ਟਹਿਣੀਆਂ ਸੁੱਕੀਆਂ ਹੁੰਦੀਆਂ ਨੇ, ਕੁਦਰਤ ਹੈ ਨਾ। ਸਤਿਗੁਰੂ ਇਹ ਕਹਿੰਦੇ ਨੇ ਆਪੇ ਪੇੜ ਵਿਸਥਾਰੀ ਸਾਖ, ਉਹ ਆਪ ਹੀ ਇਸ ਧਰਤੀ ਦਾ ਮਾਲਕ ਹੈ। ਮੁਦਰਾ, ਮੁਦਤਾ, ਪੈਖੀ, ਕਰੁਣਾ ਰੂਪੀ, ਨਿਧਿਆਸਨ ਰੂਪੀ ਆਪ ਹੀ ਟਹਿਣੀਆਂ 'ਚ ਵਿਚਰ ਰਿਹਾ ਹੈ, ਆਪ ਹੀ ਉਹ ਇਹ ਮਾਇਆ ਦਾ ਤੱਤਾ ਝੋਲਾ ਲਾ ਕੇ ਟਹਿਣੀਆਂ ਤੋੜ ਵੀ ਦਿੰਦਾ ਤੇ ਆਪ ਹੀ ਆਪਣੇ ਨਾਲ ਜੋੜੀ ਵੀ ਰੱਖਦਾ। ਜੋ ਕਿਛ ਕੀਆ ਸੋ ਏਕਾ ਵਾਰ ਕਰ ਕਰ ਵੇਖੈ ਨਦਰ ਨਿਹਾਲ। ਖੇਡਾਂ ਵੀ ਆਪ ਬਣਾਈਆਂ ਤੇ ਖਿਡਾ ਵੀ ਆਪ ਰਿਹਾ ਤੇ ਖਿਡਾਵਾ ਵੀ ਆਪ ਹੈ ਤੇ ਖਿਡਾਰੀ ਵੀ ਆਪ ਹੀ ਹੈ, ਖਿਡਾ ਵੀ ਰਿਹਾ।
ਇਸ ਲਈ ਸਤਿਗੁਰੂ ਕਹਿੰਦੇ ਨੇ ਆਠ ਪਹਿਰ ਆਪਣੀ ਖੇਤੀ ਆਪੇ ਰਾਖ। ਉਹ ਮੇਰਾ ਪ੍ਰਮਾਤਮਾ ਐਸਾ ਹੈ, ਆਪਣੀ ਖੇਤੀ ਭਾਵ ਮਨੁੱਖਾਂ ਨੂੰ ਬਚਾ ਵੀ ਆਪ ਲੈਂਦਾ ਹੈ, ਤੇ ਜਦੋਂ ਲੈ ਕੇ ਜਾਣਾ ਤਾਂ ਭਾਈ ਇੱਕ ਖੰਘ ਦਾ ਬਹਾਨਾ ਵੀ ਬਣਾ ਦੇਣਾ ਉਹਨੇ। ਬਹਾਨਾ ਹੀ ਬਣਨਾ ਨਾ, ਪੰਜ ਭੂਤਕ ਭਾਂਡਾ ਹੈ। ਵਾਜੈ ਪਵਨ ਆਖੈ ਸਭ ਜਾਏ, ਵਾਜਾ ਹੀ ਤਾਂ ਹੈ ਹਵਾ ਦਾ। ਜਦੋਂ ਹਵਾ ਬੰਦ ਹੋ ਗਈ ਤੇ ਵਾਜਾ ਵੱਜਣਾ ਬੰਦ। ਤੇ ਵਾਜਾ ਵੱਜਣ ਦੇ ਸਾਇੰਸ ਕਹਿ ਰਹੀ ਹੈ, ਕਹਿੰਦੇ 2 ਘੰਟਿਆਂ ਬਾਅਦ ਚਮੜੀ ਜਿਹੜੀ ਹੈ ਨਾ ਹੱਡੀਆਂ ਛੱਡਣੀ ਸ਼ੁਰੂ ਕਰ ਦਿੰਦੀ ਹੈ, ਗਲਣੀ ਸ਼ੁਰੂ ਹੋ ਜਾਂਦੀ 2 ਘੰਟਿਆਂ ਬਾਅਦ, ਸਵਾਸ ਪ੍ਰਾਣ ਤਿਆਗੇ ਬਾਅਦ। ਸਤਿਗੁਰੂ ਦੀ ਬਾਣੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਭਾਈ। ਇਸੇ ਤੱਕ ਸਤਿਗੁਰਾਂ ਨੇ ਕਿਹਾ, ਦੇਹਰੀ ਬੈਠੀ ਮਾਤਾ ਰੋਵੈ ਖਟਿਆ ਲੈ ਗਏ ਭਾਈ, ਲੱਟ ਛਿਟਕਾਏ ਤਿਰਿਆ ਰੋਵੈ ਹੰਸ ਇਕੇਲਾ ਜਾਈ। ਯਾਰ ਪਤਾ ਹੈ ਭਾਈ ਜਾਣਾ ਇਕੱਲੇ, ਫਿਰ ਕਹਿੰਦੇ ਸਤਿਗੁਰੂ ਕਹਿੰਦੇ ਭਾਈ ਫਿਰ ਦੁਨੀਆ ਦੇ ਗਹਿ ਗੱਛ ਵਿੱਚ ਕਿਉਂ ਉਲਝਿਆ ਪਿਆ, ਆਪਣੀ ਖੇਤੀ ਆਪੇ ਰੱਖ। ਉਹ ਆਪ ਪੈਜ ਰੱਖਦਾ ਹੈ, ਪਰ ਅਰਦਾਸ ਜਿਹੜਾ ਕਰੇ, ਬੇਨਤੀ ਜਿਹੜਾ ਕਰੇ। ਜਤ ਕਤ ਪੇਖੋ ਏਕੈ ਹੋਹੀ, ਘਟ ਘਟ ਅੰਤਰ ਆਪੇ ਸੋਈ ਰਹਾਉ। ਕਹਿੰਦੇ ਜਿੱਧਰ ਦੇਖਣਾ ਉਹ ਦੇਖਦਾ ਹੈ, ਤੇ ਹਰੇਕ ਜਰੇ ਜਰੇ ਵਿੱਚ ਆਪ ਵਿਆਪਕ ਹੈ। ਰਹਾਉ, ਠਹਿਰਾਓ, ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਪੇ ਸੂਰ ਕਿਰਨ ਵਿਸਥਾਰ, ਆਪੇ ਸੂਰਜ ਵੀ ਆਪ ਹੈ। ਹੁਣ ਕਵਾਂਗੇ ਜੀ ਹੱਦ ਹੋਈ, ਸੂਰਜ ਵੀ ਆਪ ਹੈ। ਸਤਿਗੁਰੂ ਦੀ ਬਾਣੀ ਹੈ ਪਾਵਨ ਸ਼ਬਦ ਆਸਾ ਰਾਗ ਦੇ ਵਿੱਚ, ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੇ ਕਿਤਰੇ ਧਿਆਨ ਨਾਲ ਬਾਣੀ ਸੁਣੀਏ ਅਸੀਂ। ਇਸੇ ਲਈ ਦਾਸ ਬਾਣੀ ਦੀ ਵਿਚਾਰ ਨੂੰ ਜ਼ਿਆਦਾ ਪੜਚੋਲ ਤਾਂ ਦਿੰਦਾ ਤਾਂ ਕਿ ਕੋਈ ਗੁਰਬਾਣੀ ਦੀ ਗੱਲ ਸਾਡੇ ਹਿਰਦੇ ਵਿੱਚ ਵਸ ਸਕੇ। ਪੜ੍ਹਨ ਨੂੰ ਗੁਰਬਾਣੀ ਪੜ੍ਹ ਸਕਦੇ ਹਾਂ, ਨਿਤਨੇਮ ਕਰ ਸਕਦੇ ਹਾਂ, ਕੋਈ ਵੱਖਰੀ ਗੱਲ ਨਹੀਂ, ਪਰ ਸਮਝ ਨਹੀਂ ਆਉਂਦੀ ਜਦ ਤੱਕ ਬਾਣੀ ਖੋਲੀ ਨਹੀਂ ਜਾਵੇ। ਹੁਣ ਗਿਆਨ ਹੈ, ਬੱਚਾ ਕਿਤਾਬ ਖੋਲੇਗਾ ਨਹੀਂ, ਪੜ੍ਹੇਗਾ ਨਹੀਂ, ਅਭਿਆਸ ਨਹੀਂ ਕਰੇਗਾ, ਯਾਦ ਨਹੀਂ ਕਰੇਗਾ ਤਾਂ ਪੱਲੇ ਕੱਖ ਨਹੀਂ ਪਏਗਾ, ਪੇਪਰਾਂ 'ਚ ਫੇਲ ਹੋ ਜਾਏਗਾ। ਉਹ ਭਾਈ ਗੁਰੂ ਦਾ ਵੀ ਗਿਆਨ ਹੈ, ਜਦ ਤੱਕ ਸੁਣਾਂਗੇ ਨਹੀਂ, ਖੋਲਾਂਗੇ ਨਹੀਂ, ਪੜ੍ਹਾਂਗੇ ਨਹੀਂ ਤੇ ਪੜ੍ਹ ਕੇ ਸੁਣਾਵਾਂਗੇ ਨਹੀਂ, ਵਿਚਾਰਾਂਗੇ ਨਹੀਂ, ਪੱਲੇ ਕੱਖ ਨਹੀਂ ਪਏਗਾ। ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਪ੍ਰੀਏ ਸਾਸ, ਤੇ ਪੜ੍ਹ ਪੜ੍ਹ ਕੇ ਛੱਡਣ ਵਾਲੀ ਗੱਲ ਹੈ। ਸਤਿਗੁਰੂ ਦੀ ਬਾਣੀ ਕਹਿ ਰਹੀ ਹੈ, ਕਹਿੰਦੇ ਆਪੇ ਸੂਰ ਕਿਰਨ ਵਿਸਥਾਰ, ਸੂਰਜ ਵੀ ਆਪ ਹੈ, ਕਿਰਨ ਰੂਪੀ ਵਿਸਥਾਰ ਵੀ ਆਪ ਹੀ ਕੀਤਾ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਆਸਾ ਰਾਗ ਚ ਕਹਿੰਦੇ ਨੇ, ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਉਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਗਾਸ, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵਹਿ ਜਾਵਹਿ ਭੂਰ, ਸਗਲਿਆਂ ਭਉ ਲਿਖਿਆ ਸਿਰਲੇਖ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਕਹਿੰਦੇ ਭਾਈ ਸਾਰੇ ਕੁੱਲ ਜਹਾਨ ਦੀ ਕੁਦਰਤ ਨੂੰ ਕਵਰ ਕੀਤਾ। ਕਹਿੰਦੇ ਚਾਹੇ ਰਾਜਾ ਧਰਮ ਰਾਜਾ ਇੰਦਰ ਵੀ ਕਿਉਂ ਨਹੀਂ ਹੈ, ਚਾਹੇ ਸਤਿਗੁਰੂ ਕਹਿੰਦੇ ਨੇ ਹਵਾ ਹੈ, ਅਗਨ ਹੈ, ਚਾਹੇ ਲੱਖਾਂ ਦਰਿਆ ਨੇ, ਚਾਹੇ ਧਰਤੀ ਹੈ, ਚਾਹੇ ਧਰਮਰਾਜ ਹੈ, ਚਾਹੇ ਇੰਦਰ ਹੈ, ਚਾਹੇ ਸੂਰਜ ਹੈ, ਚਾਹੇ ਚੰਦ ਹੈ, ਚਾਹੇ ਆਪਣੇ ਆਪ ਨੂੰ ਸਿੱਧ ਕਹਾਣ ਵਾਲੇ, ਬੁੱਧੀ ਕਹਾਣ ਵਾਲੇ, ਸੁਰਨਾਥ ਕਹਾਣ ਵਾਲੇ ਤੇ ਲੱਖਾਂ ਹੀ ਆਕਾਸ਼ ਪਤਾਲ, ਕਹਿੰਦੇ ਵੱਡੇ ਵੱਡੇ ਸੂਰਮੇ ਯੋਧੇ ਮਹਾਂਬਲੀ, ਜੇ ਕੋਈ ਆ ਰਿਹਾ ਹੈ ਜਾ ਰਿਹਾ ਹੈ, ਇਹ ਸਭ ਕੁਝ ਉਹਦੇ ਭਉ ਵਿੱਚ ਹੈ। ਸਾਰੀ ਚੀਜ਼ ਕਵਰ ਕੀਤੀ ਹੈ। ਕਹਿੰਦੇ ਕੁਛ ਵੀ ਹੈ ਦੁਨੀਆ ਦਾ, ਸਭ ਕੁਝ ਉਹਦੇ ਭੈ ਵਿੱਚ, ਉਹਦੇ ਹੁਕਮ ਵਿੱਚ ਹੈ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਕਹਿੰਦੇ ਸਾਰਿਆਂ ਦਾ ਸਿਰ ਦਾ ਡਰ ਇੱਕੋ ਹੀ ਹੈ, ਔਰ ਜਿਹੜਾ ਨਿਰੰਕਾਰ ਰਮਿਆ ਹੋਇਆ ਹੈ, ਨਿਰੰਕਾਰ ਹੈ, ਜਿਹੜਾ ਡਰ ਤੋਂ ਰਹਿਤ ਨਿਰਭਉ ਹੈ, ਅਖੀਰ ਉਹੀ ਉਹ ਸੱਚ ਹੈ। ਕਹਿੰਦੇ ਕਿ ਭਾਈ ਸੂਰਜ ਵੀ ਉਹਦੇ ਹੁਕਮ ਵਿੱਚ ਹੈ, ਧਰਤੀ ਵੀ ਉਹਦੇ ਹੁਕਮ ਵਿੱਚ ਚੱਲ ਰਹੀ ਹੈ। ਧਰਤੀ ਆਪਣੀ ਮਰਿਆਦਾ ਨਹੀਂ ਕਦੇ ਲੰਘਦੀ। ਜਿਹੜੀ ਬਣਤਰ ਬੰਨ੍ਹ ਦਿੱਤੀ ਨਾ ਧਰਤੀ ਦੀ, ਕਿੱਡੀ ਭਾਰ ਧਰਤੀ ਤੇ ਹੈ, ਕਿੱਡੇ ਜੀਵ ਵਸਦੇ ਨੇ, ਕਿੰਨੇ ਪਤਾਲ ਨੇ, ਕਿੰਨੇ ਇਹਦੇ ਤੇ ਪਹਾੜ ਵਰਤ ਰਹੇ ਨੇ, ਕਿੰਨੀਆਂ ਨਦੀਆਂ ਸਮੁੰਦਰ ਨੇ ਇਸ ਤੇ, ਸਾਰਾ ਕੁਝ ਚੱਲ ਉਹਦੀ ਬਣਤਰ ਚ ਰਿਹਾ। ਧਰਤੀ ਅੱਜ ਸਾਇੰਸ ਕਹਿ ਰਹੀ ਹੈ ਆਪਣੀ ਬਣਤਰ 'ਚ ਘੁੰਮ ਰਹੀ ਹੈ। ਸਤਿਗੁਰੂ ਦੀ ਬਾਣੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ, ਭੈ ਵਿੱਚ ਪਵਨ ਵਹਿ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆ। ਉਹਦੇ ਡਰ ਦੇ ਵਿੱਚ ਨੇ ਸਭ, ਉਹਦਾ ਹੁਕਮ ਹੋਏਗਾ ਤੇ ਹੜ੍ਹ ਵੀ ਆ ਜਾਏਗਾ। ਕਹਿਣ ਦਾ ਮਤਲਬ ਕਹਿੰਦੇ ਆ ਧਰਤੀ ਆਪਦੀ ਧੁਰ ਘੁੰਮ ਰਹੀ ਹੈ, ਚੰਦਰਮਾ ਆਪਦਾ ਕੰਮ ਕਰ ਰਿਹਾ ਹੈ, ਸੂਰਜ ਆਪਦਾ ਕਰ ਰਿਹਾ ਹੈ, ਪਰ ਹੈ ਸਾਰਾ ਉਹਦੇ ਹੁਕਮ ਵਿੱਚ। ਹੁਕਮ ਨਾ ਹੋਵੇ ਤਾਂ ਧਰਤੀ ਤੇ ਕਦੇ ਦਿਨ ਨਾ ਚੜ੍ਹੇ, ਕਦੇ ਰਾਤ ਨਾ ਪਵੇ, ਹੁਕਮ ਵਿੱਚ ਹੈ। ਸੋਈ ਗੁਪਤ ਸੋਈ ਆਕਾਰ, ਕਹਿੰਦੇ ਉਹ ਭਾਈ ਗੁਪਤ ਰੂਪ ਵਿੱਚ ਵੀ, ਜੜ ਚੇਤਨ ਵਿੱਚ ਵੀ ਹੈ, ਆਕਾਰ ਜੀਵਾਂ ਦੇ ਵਿੱਚ ਵੀ ਵਿਚਰ ਰਿਹਾ ਹੈ।
ਸਰਗੁਣ ਨਿਰਗੁਣ ਥਾਪੈ ਨਾਉ।
ਸਰਗੁਣ ਰੂਪ ਵਿੱਚ ਜਿਵੇਂ ਅਸੀਂ ਵਿਚਰ ਰਹੇ ਹਾਂ, ਅਸੀਂ ਸਰਗੁਣੀ ਰੂਪ ਵਿੱਚ ਹਾਂ। ਨਿਰਗੁਣ ਰੂਪ ਵਿੱਚ ਜੜ ਚੇਤਨ, ਵਨਸਪਤੀ, ਦਰਖਤ, ਪੌਦੇ, ਬ੍ਰਿਛ, ਇਹ ਸਾਰੇ ਨਿਰਗੁਣ ਰੂਪ ਵਿੱਚ ਹੈ।
ਥਾਪੈ ਨਾਉ, ਕਹਿੰਦੇ ਬਣਾ ਵੀ ਦਿੱਤਾ ਤੇ ਇਹਦੇ ਚ ਨਾਮ ਵੀ ਧਰ ਦਿੱਤਾ ਹੈ।
ਦੋ ਮਿਲੇ ਏਕੈ ਕੀਨੋ ਠਾਉ।
ਕਹਿੰਦੇ ਦੋਨਾਂ ਚੀਜ਼ਾਂ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸਰਗੁਣ ਨਿਰਗੁਣ ਬਣਾ ਵੀ ਦਿੱਤਾ ਹੈ, ਨਾਮ ਵੀ ਧਰ ਦਿੱਤਾ ਹੈ, ਵਿਚਰ ਵੀ ਰਿਹਾ, ਨਿਰਲੇਪ ਵੀ ਰਿਹਾ ਤੇ ਦੇਖ ਵੀ ਰਿਹਾ ਤੇ ਖਿੜਾ ਵੀ ਰਿਹਾ। ਇੱਕ ਹੈ ਕਿਨੋ ਠਾਉ, ਇੱਕ ਥਾਂ ਤੇ ਸਰ ਨੂੰ ਬਣਤਰ ਨੂੰ ਜਿਵੇਂ ਕਹਿ ਲਈਏ ਨਾ, ਅੱਜ ਕੱਲ ਜਿਵੇਂ ਇੱਕ ਪੱਖੇ ਦਾ ਕੰਟਰੋਲ ਹੁੰਦਾ ਇੱਕ ਬਟਨ ਤੇ, ਉਹਦਾ ਕੰਟਰੋਲ ਸਾਰੀ ਦੁਨੀਆ ਦਾ ਉਹਦੇ ਹੱਥ ਹੈ। ਜੋ ਕਿਛ ਕੀਆ ਸੋ ਏਕਾ ਵਾਰ ਕਰ ਕਰ ਵੇਖੈ ਨਦਰ ਨਿਹਾਲ। ਖੇਡ ਬਣਾ ਵੀ ਰਿਹਾ ਤੇ ਦੇਖ ਵੀ ਰਿਹਾ, ਕਰਾ ਵੀ ਰਿਹਾ।
ਕਹੋ ਨਾਨਕ ਗੁਰ ਭਰਮ ਭਉ ਖੋਇਆ।
ਕਹਿੰਦੇ ਦਾਸ ਨਾਨਕ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਮੇਰੇ ਸਾਰੇ ਭਰਮ ਭੁਲੇਖੇ ਖਤਮ ਹੋ ਗਏ, ਪਰ ਕਦੋਂ? ਗੁਰ, ਮੇਰੇ ਗੁਰੂ ਨੇ ਭਰਮ ਭੁਲੇਖਾ ਦੂਰ ਕੀਤਾ, ਮੈਨੂੰ ਜਾਣੂ ਕਰਵਾਇਆ ਵੀ ਸਭ ਕੁਝ ਉਹਦਾ ਹੈ। ਸੱਚੇ ਕੀ ਹੈ ਇਸ ਜਗ, ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਮੇਰੇ ਗੁਰੂ ਨੇ ਮੈਨੂੰ ਪਰਪੱਕ ਕਰਵਾਇਆ।
ਆਨੰਦ ਰੂਪ ਸਭ ਨੈਣ ਅਲੋਇਆ।
ਆਨੰਦ ਰੂਪ ਜਿਹੜਾ ਪਰਮਾਤਮਾ ਦਾ ਰੂਪ ਹੈ, ਜਿਹੜਾ ਜ਼ਰੇ ਜ਼ਰੇ ਵਿੱਚ ਵਸਿਆ, ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਿਆ, ਫਰਕ ਨਹੀਂ ਹੈ, ਕੋਈ ਫਰਕ ਨਹੀਂ ਹੈ, ਇੱਕੋ ਬਣਤਰ ਹੋ ਗਈ ਹੈ। ਜਿਵੇਂ ਧੰਨੇ ਜੱਟ ਦੇ ਭੋਲੇ ਭਾਏ ਮਿਲੇ ਹੈ ਰਘੁਰਾਇਆ, ਜਿਵੇਂ ਧੰਨੇ ਜੱਟ ਨੇ ਇੱਕ ਭੋਲੇ ਭਾ ਦੇ ਵਿੱਚ ਹੀ ਅਰਦਾਸ ਕੀਤੀ ਵੀ ਜੇ ਪ੍ਰਸ਼ਾਦਾ ਛਕੇਗਾ ਤੇ ਮੈਂ ਪ੍ਰਸ਼ਾਦਾ ਛਕਾਂਗਾ, ਨਹੀਂ ਨਹੀਂ ਛਕਾਂਗਾ। ਛਕਿਆ ਵੀ ਹੈ ਪ੍ਰਸ਼ਾਦਾ ਤੇ ਧੰਨੇ ਦੀਆਂ ਗਊਆਂ ਵੀ ਚਾਰੀਆਂ ਨੇ, ਧੰਨੇ ਦੀ ਖੇਤੀ ਵੀ ਸਾਂਭੀ ਹੈ ਫਿਰ। ਪਰ ਸ਼ਰਤ ਕੀ ਹੈ? ਕਹਿੰਦੇ ਜਦੋਂ ਮੇਰੇ ਗੁਰੂ ਨੇ ਭਰਮ ਭੁਲੇਖਾ ਖਤਮ ਕੀਤਾ ਹੈ। ਹੁਣ ਭਰਮ ਭੁਲੇਖਾ ਗੁਰੂ ਨੇ ਤਾਂ ਅਕਲ ਦਿੱਤੀ ਹੈ, ਪਰ ਉਹਨੂੰ ਅਜਮਾਇਸ਼ ਤਾਂ ਅਸੀਂ ਕਰਨਾ ਨਾ। ਰਸਤਾ ਤਾਂ ਪਤਾ ਹੈ, ਹੁਣ ਗੱਡੀ ਦਾ ਪਤਾ ਵੀ ਚਲਾਣੀ ਹੈ, ਡਰਾਈਵਿੰਗ ਆ ਗਈ, ਪਰ ਸਪੀਡ ਕਿੰਨੇ ਤੇ ਚਲਾਣੀ ਆ ਉਹ ਤੇਰੇ ਹੱਥ ਹੈ। ਜੇ ਤਾਂ 150 ਤੇ ਚਲਾਏਗਾ ਤਾਂ ਐਕਸੀਡੈਂਟ ਮੌਤ ਨੂੰ ਸੱਦਾ ਦੇਗਾ। ਜੇ ਉਹਨੂੰ ਲਿਮਿਟ 'ਚ ਚਲਾਏਗਾ 70-80 ਤੇ ਨੋਰਮਲ ਹੈ, ਸਫ਼ਰ ਸੌਖਾ ਤੈਅ ਹੋ ਜਾਏਗਾ। ਇਸ ਲਈ ਸਤਿਗੁਰੂ ਕਹਿੰਦੇ ਨੇ ਰਸਤਾ ਗੁਰੂ ਨੇ ਦਿੱਤਾ ਹੈ, ਭਰਮ ਭੁਲੇਖਾ ਗੁਰੂ ਨੇ ਦੂਰ ਕੀਤਾ, ਅਜਮਾਇਸ਼ ਜ਼ਿੰਦਗੀ 'ਚ ਕਰੇਗਾ ਤੇ ਅਮਲ ਕਰੇਗਾ ਤਾਂ ਸਫਲਾ ਹੋਏਗਾ, ਨਹੀਂ ਤਾਂ ਅਮਲਾਂ ਬਾਝ ਤਾਂ ਕਹਿੰਦੇ ਵੱਡੇ ਵੱਡੇ ਰੋਂਦੇ ਗਏ। ਆਨੰਦ ਰੂਪ ਸਭ ਨੈਣ ਅਲੋਇਆ। ਕਹਿੰਦੇ ਹੁਣ ਮੇਰੇ ਨੈਣ ਜਿਹੜੇ ਨੇ ਨਾ, ਅੱਖਾਂ ਜਿੱਥੇ ਦੇਖਣੀਆਂ ਅੱਗੇ ਵਿਸ਼ੇ ਵਿਕਾਰ ਅਧੀਨ ਦੇਖਦੀਆਂ ਸਨ, ਹੁਣ ਸਿਰਫ ਨਿਰੰਕਾਰ ਦਾ ਰੂਪ ਹੀ ਤੱਕਣਾ ਕਰਦੀਆਂ ਨੇ। ਹੁਣ ਨਾ ਕੋਈ ਵਿਸ਼ੇ ਵਿਕਾਰ ਹੈ, ਨਾ ਈਰਖਾ ਹੈ, ਨਾ ਨਿੰਦਿਆ ਹੈ, ਨਾ ਦਵੈਸ਼ ਹੈ, ਨਾ, ਕਿਉਂਕਿ ਹੁਣ ਪਤਾ ਲੱਗ ਗਿਆ ਸੰਸਾਰ ਉਹ ਸੰਸਾਰ ਹੈ, ਸਾਰਾ ਸੰਸਾਰ ਸੰਸਿਆਂ ਵਿੱਚ ਹੈ, ਦੁਚਿੱਤੇ 'ਚ ਹੈ। ਪਤਾ ਲੱਗ ਗਿਆ ਵੀ ਇਸ ਸੰਸਾਰ ਦੀ ਖੇਡ ਉਹਦੀ ਬਣਾਈ ਹੋਈ ਹੈ।
ਖੇਡ ਖਿਡਾ ਰਿਹਾ, ਗਹਿ ਗੱਚ ਵਿੱਚ ਆਪ ਹੀ ਫਸਾਇਆ ਤੇ ਆਪ ਹੀ ਬਚਾ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵੀ ਅਸੀਂ ਵੀ ਖੇਡ ਸਮਝ ਕੇ ਸੇਵਾ ਸਿਮਰਨ ਕਰਿਆ ਕਰੀਏ, ਉਹਦਾ ਹਰ ਜਸ ਕਰੀਏ। ਉੱਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਜਦੋਂ ਗੁਰੂ ਘਰ ਨੂੰ ਆਉਂਦੇ ਹਾਂ, ਘੱਟੋ ਘੱਟ ਉਦੋਂ ਹੀ ਆਂਦਿਆਂ ਆਂਦਿਆਂ ਵਾਹਿਗੁਰੂ ਕਰ ਲਈਏ, ਸਾਡਾ ਆਇਆ ਸਫਲ ਹੈ, ਕਦਮ ਪੁੱਟਿਆ ਸਫਲ ਹੈ। ਕਿਧਰੇ ਅਸੀਂ ਪ੍ਰਸ਼ਾਦਾ ਪਾਣੀ ਖਾ ਛਕਣ ਵੇਲੇ ਵਾਹਿਗੁਰੂ ਕਰ ਲਈਏ, ਉਹ ਵੀ ਸਾਡਾ ਸਿਮਰਨ ਬਣ ਜਾਏਗਾ। ਕਿਧਰੇ ਤੁਰਨ ਵੇਲੇ ਵਾਹਿਗੁਰੂ ਕਰ ਲਈਏ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਕਿਤੇ ਵਾਹਿਗੁਰੂ ਜਪ ਲਈਏ, ਉਹ ਵੀ ਸਿਮਰਨ ਬਣ ਜਾਏਗਾ। ਪਰ ਕਰਨਾ ਕਰੀਏ ਸਿਮਰਨ, ਕਿਉਂਕਿ ਸਿਮਰਨ ਨਾਲ ਹੀ ਮਨ ਸੁਖੀ ਹੋ ਸਕਦਾ, ਹੋਰ ਕੋਈ ਸ਼ੋਰਟਕਟ ਨਾ ਕੋਈ ਰਸਤਾ ਹੈ ਨਾ ਕੋਈ ਹੋਏਗਾ। ਇਸੇ ਲਈ ਸਤਿਗੁਰੂ ਕਹਿੰਦੇ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।